ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਅਮਰੀਕਾ ਵਿੱਚ ਬੈਠੇ ਹੋਏ ਔਰ ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ਼੍ਰੀ ਗੁਰੂ ਰਵਿਦਾਸ ਤੀਰਥ ਸੱਚਖੰਡ ਪੰਡਵਾ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਾਧ ਸੰਗਤ ਜੀਓ, ਆ ਜੋ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਇਹ ਪਹਿਲੀ ਤਰੀਕ ਨੂੰ ਡਾਇਰੀਆਂ ਦੇ ਹਿਸਾਬ ਨਾਲ ਦੱਸਿਆ ਗਿਆ ਤੇ ਡੇਰੇ ਵਿਖੇ, ਕਿਉਂਕਿ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਬਾਬਾ ਹੰਸਰਾਜ ਨੇ ਕਿਰਪਾ ਕਰਕੇ ਤੀਰਥ ਸਥਾਨ ਬਣਾਇਆ ਹੈ, ਕਿਉਂਕਿ ਤੀਰਥਾਂ ਦੇ ਨਾਂ ਬਹੁਤ ਵੱਡੇ ਆ, ਕੋਈ ਛੋਟੀ ਗੱਲ ਨਹੀਂ। ਗੁਰੂ ਸਾਹਿਬ ਦੇ ਨਾਂ ਤੇ ਪਹਿਲਾ ਸਰੋਵਰ ਬਣਿਆ, ਸਰੋਵਰ ਬਣਿਆ ਸੰਗਤਾਂ ਦੇ ਸਹਿਯੋਗ ਨਾਲ। ਔਰ ਦੀਵਾਲੀ ਜਿਹੜੀ ਮਨਾਈ ਜਾਂਦੀ ਹੈ ਡੇਰੇ ਵਿਖੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਗੁਰੂ ਰਵਿਦਾਸ ਸਰੋਵਰ, ਜਿੱਥੇ ਸਤਿਗੁਰਾਂ ਦਾ ਹੈ। ਔਰ ਬੰਦੀ ਛੋੜ ਦਿਵਸ ਦਿਨ ਜਿਹੜਾ ਹੈ, ਜਿੱਥੇ 52 ਰਾਜਿਆਂ ਨੂੰ ਰਿਹਾ ਕੀਤਾ ਸੀ ਗੁਰੂ ਸਾਹਿਬਾਂ ਨੇ, ਉਹ ਵੱਡੀਆਂ ਖੁਸ਼ੀਆਂ ਹੈ। ਬਾਕੀ ਦੀ ਜੇ ਗੱਲ ਕਰੀਏ ਦੁਨੀਆ ਦੀ, ਇਹ ਤਾਂ ਦੁਨੀਆ ਦੀ ਗੱਲ ਜਿਹੜੀ ਆ ਘੱਟ ਵੱਧ ਮੁੱਕਣੀ ਨਹੀਂ। ਔਰ ਮੈਂ ਇਹ ਵੀ ਬੇਨਤੀ ਕਰਦਾ, ਵੀਡੀਓ ਦੇਖਣ ਨੂੰ ਮਿਲਦੀਆਂ, ਕਿਉਂਕਿ ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ ਜਾਂ ਸੁਣਿਆ, ਵਿਚਾਰਿਆ, ਉਹ ਕਦੇ ਵੀ ਗੁਰੂਆਂ ਦੇ ਨਾਲ ਫਰਕ ਨਹੀਂ ਕਰਦੇ। ਜਿਨ੍ਹਾਂ ਨੂੰ ਨਹੀਂ ਪਤਾ, ਅਨਪੜ੍ਹਤਾ ਦੀ ਗੱਲ, ਭਾਵੇਂ ਕਿੰਨਾ ਵੀ ਪੜ੍ਹਿਆ ਹੋਵੇ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕਿਸੇ ਤੋਂ ਕਹਾਉਣ ਦੀ ਸਾਨੂੰ ਕੋਈ ਲੋੜ ਨਹੀਂ। ਅਸੀਂ ਸਤਿਗੁਰੂ ਰਵਿਦਾਸ ਜੀ ਨੂੰ ਸਤਿਗੁਰੂ ਕਹਿਣਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜਦੋਂ ਸਤਿਗੁਰੂ ਹੈ ਤੇ ਸਤਿਗੁਰੂ ਹੀ ਹੈ, ਦੂਜੀ ਤੀਜੀ ਗੱਲ ਕਰਨ ਦੀ ਲੋੜ ਨਹੀਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੋਵਰਪਤੀ ਡੇਰਾ ਸਤਿਗੁਰੂ ਬਾਬਾ ਹੰਸਰਾਜ ਦੇ ਦਰਬਾਰ ਤੇ ਸੰਗਤਾਂ ਵੱਲੋਂ ਦੀਵਾਲੀ ਕੱਲ੍ਹ ਨੂੰ ਸਹਿਜ ਪਾਠ ਔਰ ਸੁਖਮਨੀ ਸਾਹਿਬ ਦੇ ਪਾਠ ਗੋਰੇ ਪਰਿਵਾਰ ਵੱਲੋਂ ਤੇ ਦੀਪਮਾਲਾ ਵੀ ਕੀਤੀ ਜਾ ਰਹੀ ਹੈ ਸਤਿਗੁਰੂ ਰਵਿਦਾਸ ਤੇ ਡੇਰਾ ਬਾਬਾ ਹੰਸਰਾਜ ਦਰਬਾਰ ਵਿੱਚ। ਸੋ ਬੇਨਤੀ ਹੈ ਲੋਕਾਂ ਨੂੰ, ਨਸ਼ਈ ਨਹੀਂ ਬਣਨਾ, ਨਸ਼ੇ ਹੋ ਕੇ ਗੱਲਾਂ ਨਹੀਂ ਕਰੀਦੀਆਂ। ਪਹਿਲੇ ਇਹ ਨਸ਼ਿਆਂ ਤੋਂ ਛੁਟਕਾਰਾ ਪਾਓ ਤਾਂ ਫੇਰ ਗੁਰੂਆਂ ਦੀਆਂ ਗੱਲਾਂ ਕਰਿਆ ਕਰੋ। ਹਰ ਇੱਕ ਬੰਦੇ ਦਾ ਪਤਾ ਲੱਗਦਾ ਜੋ ਕਰਦੇ ਨੇ। ਆਪਾਂ ਨਸ਼ਿਆਂ ਤੋਂ ਵਾਂਝੇ ਰਹਿਣਾ, ਨਸ਼ਿਆਂ ਤੋਂ ਦੂਰ ਰਹਿਣਾ, ਹਰ ਇੱਕ ਨਾਲ ਪਿਆਰ ਕਰਨਾ ਤੇ ਬਾਣੀ ਦਾ ਓਟ ਆਸਰਾ ਲੈ ਕੇ ਜੋ ਬਾਣੀ ਕਹਿੰਦੀ ਕਰਨੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।